ਆਪਸ਼ਨ ਟ੍ਰੇਡਿੰਗ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਬਕੌਂਸ਼ੀਅਸ ਮਾਈਂਡ ਨੂੰ ਸਮਝੋ ਤੇ ਇਸਤੇਮਾਲ ਕਰੋ। ਸੋ ਦੇਖੋ, ਆਪਾਂ ਲਾਈਫ ਦੇ ਵਿੱਚ ਜੋ ਵੀ ਕੰਮ ਕਰਦੇ ਹਾਂ, ਹਰ ਇੱਕ ਦਿਨ ਲਗਭਗ ਉਹ ਹਰ ਇੱਕ ਦਿਨ ਆਪਾਂ ਰਿਪੀਟ ਕਰਨ ਡਏ ਹਾਂ। ਕੁਝ ਵੀ ਉਹਦੇ ਵਿੱਚ ਨਵਾਂ ਨਹੀਂਗਾ। ਇੱਕ ਅੱਧਾ ਕੰਮ ਹੀ ਹੁੰਦਾ ਹਰ ਇੱਕ ਦਿਨ ਜਿਹੜਾ ਨਵਾਂ ਹੁੰਦਾ, ਇੱਕ ਅੱਧੀ ਐਕਟੀਵਿਟੀ ਹੁੰਦੀ ਜਿਹੜੀ ਨਵੀਂ ਹੁੰਦੀ ਆ। ਬਾਕੀ ਆਪਣੀ ਹਰ ਇੱਕ ਦਿਨ ਸੇਮ ਐਕਟੀਵਿਟੀ, ਆਪਾਂ ਉਸੇ ਚੀਜ਼ਾਂ ਨੂੰ ਰਿਪੀਟ ਕਰਨ ਡਏ ਆ। ਸੋ ਜਿਹੜੀ ਚੀਜ਼ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਹਾਂ, ਉਹ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚਲੀ ਜਾਂਦੀ ਆ, ਤੇ ਜਿਹੜੀ ਚੀਜ਼ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚਲੀ ਜਾਂਦੀ ਆ, ਉਸ ਚੀਜ਼ ਨੂੰ ਕਰਨ ਲੱਗਿਆਂ ਆਪਾਂ ਨੂੰ ਐਫਰਟ ਨਹੀਂ ਕਰਨੇ ਪੈਂਦੇ, ਉਸ ਚੀਜ਼ ਨੂੰ ਕਰਨ ਲੱਗਿਆਂ ਆਪਾਂ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ। ਉਹ ਚੀਜ਼ ਆਪਣੇ ਆਪ ਹੀ ਹੋ ਜਾਂਦੀ ਹੈ, ਆਪਣੇ ਤੋਂ ਈਜ਼ੀਲੀ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਆਪਸ਼ਨ ਟ੍ਰੇਡਿੰਗ ਦੇ ਵਿੱਚ ਜੇ ਪ੍ਰੋਫਿਟੇਬਲ ਬਣਨਾ ਹੈ, ਸੋ ਉਹਦੇ ਵਾਸਤੇ ਜ਼ਰੂਰੀ ਹੈ ਕਿ ਕੋਈ ਇੱਕ ਤਰੀਕਾ ਲੱਭ ਲਓ। ਕੋਈ ਇੱਕ ਤਰੀਕਾ, ਜਿਵੇਂ ਹੈਮਰ, ਸ਼ੂਟਿੰਗ ਸਟਾਰ, ਬਹੁਤ ਸਾਰੇ ਤਰੀਕੇ ਹੈ। ਕੋਈ ਇੱਕ ਤਰੀਕਾ ਲੱਭ ਲਓ ਤੇ ਉਸੇ ਇੱਕ ਤਰੀਕੇ ਨੂੰ ਰਿਪੀਟ ਕਰੋ ਬਾਰ-ਬਾਰ। ਇਹਦੇ ਨਾਲ ਤੁਹਾਡੇ Profits ਵੀ ਜ਼ਿਆਦਾ ਹੋਣਗੇ, ਲਾਸ ਬਹੁਤ ਘੱਟ ਹੋਣਗੇ ਤੇ ਟ੍ਰੇਡਿੰਗ ਤੁਹਾਡੀ ਬਹੁਤ ਈਜ਼ੀ ਹੋ ਜੂਗੀ।